ਤੇ ਅੰਕਲ ਜੀ, ਇੱਥੋਂ ਪੌੜੀਆਂ ਵੀ ਬਣੀਆਂ ਆ ਤੇ ਇੱਥੋਂ ਨਾਲ ਆ ਵੀ ਬਣਾਤਾ ਨਾ ਰੈਂਪ, ਸੜਕ ਵੀ ਬਣਾਤੀ ਆ,
ਹਾਂਜੀ, ਸੜਕ ਵੀ। ਪੌੜੀਆਂ ਵੀ ਸੜਕ ਉੱਤੇ ਚਾਦਰਾਂ ਪਾਤੀਆਂ।
ਚਾਦਰਾਂ ਪਾਤੀਆਂ। ਤੇ ਇਹ ਇੱਧਰ ਖੂਹ ਅੰਕਲ ਜੀ ਪੁਰਾਣਾ ਪੁਰਾਣਾ ਚੱਲਦਾ ਨਾ।
ਇਹ ਖੂਹ ਹਾਂ, ਖੂਹ ਪੁਰਾਣਾ। ਇਹ ਸਰਾਂ ਹੈ ਮੰਦਰ ਦੀ, ਮੰਦਰ ਦੀ ਸਰਾਂ।
ਅੱਛਾ, ਇਹ ਸਰਾਂ ਆ। ਅੱਛਾ ਅੱਛਾ ਜੀ, ਚਲੋ ਬਹੁਤ ਸੋਹਣਾ ਇੱਥੇ ਸ਼ਾਂਤਮਈ ਮਾਹੌਲ ਆ।
ਹਾਂ।
ਸੋ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ Hoshiarpur ਤੋਂ। ਅੱਜ ਅਸੀਂ ਪਹੁੰਚੇ ਆ ਮਾਤਾ ਧਰਮ ਦੇਵੀ ਧਰਮਪੁਰ ਪਿੰਡ, ਜਾਂ ਆਪਾਂ ਕਹਿ ਲਈਏ ਧਰਮਪੁਰ ਪਿੰਡ ਕਮ ਧਰਮਪੁਰ ਦੇਵੀ ਹੈ ਨਾ ਪਿੰਡ।
ਦੇਵੀ, ਹਾਂ ਦੇਵੀ ਮਾਤਾ, ਮਾਤਾ ਨਾਲ
ਇਹ ਇੱਕ ਧਾਰਮਿਕ ਸਥਾਨ ਇੱਥੇ ਬਣਿਆ ਹੋਇਆ ਆ। ਪਿੰਡ ਦਾ ਜਿਹੜਾ ਨਾਂ ਵੀ ਉਹ ਇੱਕ ਮਾਤਾ ਜੀ ਦੇ ਨਾਂ ਤੇ ਆ। ਤੇ ਅੱਜ ਤੁਹਾਨੂੰ ਇਸ ਅਸੀਂ ਮੰਦਿਰ ਦੀ ਕਰਾਵਾਂਗੇ ਪੂਰੀ ਸੈਰ, ਕਰਾਵਾਂਗੇ ਦਰਸ਼ਨ। ਜੁੜੇ ਰਹਿਣਾ ਸਾਡੇ ਨਾਲ ਵੀਡੀਓ ਦੇ ਉੱਤੇ। ਤੇ ਸਾਡੇ ਨਾਲ ਆ ਸਾਡੇ ਅੰਕਲ। ਅੰਕਲ ਕੀ ਨਾਂ ਆਪਣਾ?
ਚਾਹ ਹੁਣ ਲਾਲ ਚਾਵਾਂ
ਸੋਹਣ ਲਾਲ ਜੀ ਝਾਵਾਂ ਤੋਂ, ਝਾਵਾਂ ਪਿੰਡ ਦੇ ਵਸਨੀਕ ਆ। ਇੱਥੇ ਮੰਦਿਰ ਦੇ ਵਿੱਚ ਇਹਨਾਂ ਦੀ ਡਿਊਟੀ ਆ ਤੇ ਜਦ ਸੇਵਾ ਦਲ ਦੇ ਵਿੱਚ, ਤੇ ਜਦੋਂ ਵੀ ਤੁਸੀਂ ਆਉਂਦੇ ਆ ਤਾਂ ਇਹਨਾਂ ਨੂੰ ਜ਼ਰੂਰ ਮਿਲਿਓ।
ਸੇਵਾਦਾਰ।
ਤੇ ਅੰਕਲ ਜੀ ਚਲੀਏ ਆਪਾਂ
ਆਪਾਂ ਚਾਹ ਲੈ ਕੇ ਆਉਣਾ, ਚਲੋ।
ਚਾਹ, ਤੁਸੀਂ ਚਾਹ ਲੈਣ ਚੱਲੇ ਆ?
ਹਾਂ, ਚਾਹ ਮੈਂ ਪੰਜ ਲੈ ਕੇ।
ਚਲੋ ਠੀਕ। ਮਾਤਾ ਧਰਮਪੁਰ ਦੇਵੀ ਜਿਹੜਾ ਇਹ ਮੰਦਿਰ ਆ, ਇਹ ਮੰਦਿਰ ਨੂੰ ਅਗਰ ਤੁਸੀਂ ਆਉਣਾ ਆ, ਇਹਦਾ ਜਿਹੜਾ ਰਸਤਾ ਆ ਮੇਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਅਸੀਂ Hoshiarpur ਤੋਂ ਕਮਾਈ ਦੇਵੀ ਰੋਡ ਢੋਲਵਾਹਾ ਦੇ ਕੋਲੋਂ ਲੰਘ ਕੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਬਰੂਹੀ, ਬਰੂਹੀ ਤੋਂ ਬਾਅਦ ਫਿਰ ਇੱਕ ਅੱਡਾ ਆਉਂਦਾ, ਉੱਥੋਂ ਤਿੰਨ ਰਸਤੇ ਨਿਕਲਦੇ। ਇੱਕ ਰਸਤਾ ਨਿਕਲ ਗਿਆ Dasuye ਨੂੰ, ਇੱਕ ਚਲ ਗਿਆ ਉੱਪਰ ਕਮਾਈ ਦੇਵੀ ਨੂੰ, ਤੇ ਇੱਥੋਂ ਮਾਤਾ ਧਰਮਪੁਰ ਦੇਵੀ ਦਾ ਉੱਥੇ ਬੋਰਡ ਵੀ ਲੱਗਾ ਆ। ਕਾਫੀ ਲੋਕਾਂ ਦੀ ਮਾਨਤਾ ਆ, ਕੁੱਲ ਦੇਵੀ ਇਹ ਹੈਗੇ ਆ ਮਾਤਾ ਜੀ, ਕਈਆਂ ਦੇ ਲੋਕਾਂ ਦੇ ਜਠੇਰੇ ਵੀ ਆ ਇੱਥੇ। ਤਾਂ ਤੁਸੀਂ ਇੱਥੇ ਆ ਕੇ ਮਤਲਬ ਦਰਸ਼ਨ ਕਰ ਸਕਦੇ ਆ। ਬਹੁਤ ਹੀ ਬਣੀ ਸਕੂਨ ਭਰਿਆ ਇਲਾਕਾ ਆ, ਸ਼ਾਂਤਮਈ ਏਰੀਆ ਆ। ਤੇ ਇਹ ਮੰਦਿਰ ਦੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ। ਇਹ ਪੌੜੀਆਂ, ਇਹ ਸ਼ਨੀ ਦੇਵ ਜੀ ਦਾ ਮੰਦਿਰ ਬਣਿਆ ਹੋਇਆ ਆ। ਤੇ ਇਸ ਤੋਂ ਬਾਅਦ ਕੁਛ ਕੁ ਪੌੜੀਆਂ ਚੜ੍ਹਨ ਦੇ ਨਾਲ ਥੋੜ੍ਹਾ ਜਿਹਾ ਅੱਗੇ ਮੰਦਿਰ ਆ ਜਾਂਦਾ। ਤੇ ਜਿਹੜੇ ਲੋਕ ਨਹੀਂ ਪੌੜੀਆਂ ਚੜ੍ਹ ਸਕਦੇ ਤਾਂ ਉਹ ਪਿੰਡ ਦੇ ਉੱਪਰ ਦੀ ਘੁੰਮ ਕੇ ਆ ਸਕਦੇ ਆ। ਗੱਡੀ ਵਗੈਰਾ ਵੀ ਇੱਥੇ ਆਉਂਦੀ ਆ। ਅਸੀਂ ਹੁਣ ਪਹੁੰਚ ਚੁੱਕੇ ਆ ਮੰਦਿਰ ਦੇ ਗੇਟ ਦੇ ਉੱਤੇ ਤੇ ਇਹ ਮਾਰਕੀਟ ਆ ਇੱਥੇ ਦੀ, ਮੰਦਿਰ ਦਾ ਮੇਨ ਗੇਟ। ਤੇ ਇੱਥੇ ਬਣੀਆਂ ਹੋਈਆਂ ਚਾਹ ਤੇ ਪ੍ਰਸ਼ਾਦ ਦੀਆਂ ਦੁਕਾਨਾਂ। ਤੇ ਅਸੀਂ ਹੁਣ ਚੱਲਦੇ ਹਾਂ ਮੰਦਿਰ ਦੇ ਅੰਦਰ।
ਇਹ ਮੰਦਿਰ ਦਾ ਬਾਹਰਲਾ ਹਿੱਸਾ। ਇੱਥੇ ਜਦੋਂ ਮੇਲੇ ਲੱਗਦੇ ਆ ਤਾਂ ਇੱਥੇ ਕੀਰਤਨ ਜਾਗਰਣ ਕਰਾਏ ਜਾਂਦੇ ਆ। ਤੇ ਇਹ ਮੂਰਤੀਆਂ, ਹਨੂੰਮਾਨ ਜੀ ਦੀ ਮੂਰਤੀ। ਤੇ ਹੁਣ ਅਸੀਂ ਚੱਲਦੇ ਆ ਮੰਦਿਰ ਦੇ ਅੰਦਰ। ਇਹ ਸ਼ਿਵਲਿੰਗ ਵੀ ਸਥਾਪਿਤ ਕੀਤਾ ਹੋਇਆ ਆ ਇੱਥੇ, ਸ਼ਿਵ ਜੀ ਮਹਾਰਾਜ ਨਾਲ ਨੰਦੀ ਬੈਲ। ਤੇ ਇਹ ਹੁਣ ਮੰਦਿਰ ਦਾ ਮੇਨ ਜਗ੍ਹਾ ਜਿੱਥੇ ਮਾਤਾ ਜੀ ਦੀ ਮੂਰਤੀ ਸਥਾਪਿਤ ਆ ਤੇ ਮਾਤਾ ਜੀ ਦਾ ਮੰਦਿਰ।
हाथ में पानी लगाओ ऐसे।
ਇਹ ਹਵਨ ਕੁੰਡ ਆ। ਇੱਥੇ ਜਦੋਂ ਕਿਸੇ ਨੇ ਕੋਈ ਮੰਨਤ ਪੂਰੀ ਹੁੰਦੀ ਆ ਤਾਂ ਉਹ ਇੱਥੇ ਆ ਕੇ ਆਪਣੇ ਜੱਗ ਵਗੈਰਾ ਕਰਾਉਂਦੇ ਆ, ਹਵਨ ਵਗੈਰਾ ਪਾਉਂਦੇ ਆ। ਇਹ ਮੰਦਿਰ ਕਮੇਟੀ ਦੇ ਮੈਂਬਰ। ਬਹੁਤ ਸੋਹਣਾ ਮਾਹੌਲ ਆ। ਆਓ ਜਰੂਰ ਇੱਕ ਵਾਰੀ ਜਰੂਰ ਇੱਥੇ ਮਾਤਾ ਜੀ ਦੇ ਦਰਸ਼ਨ ਲਈ। ਹੁਣ ਹੁਣ ਅਸੀਂ ਚੱਲਾਂਗੇ ਮੰਦਿਰ ਦੀ ਕਮੇਟੀ ਨਾਲ ਇੱਕ ਛੋਟੀ ਜਿਹੀ ਮੁਲਾਕਾਤ ਕਰਨ ਤੇ ਇੱਥੇ ਦਾ ਪੂਰਾ ਜਿਹੜਾ ਆ ਇਤਿਹਾਸ ਜਾਣਾਂਗੇ, ਕੀ ਆ ਇੱਥੇ ਦਾ ਇਤਿਹਾਸ ਤੇ ਇੱਥੇ ਕਿਸ ਤਰ੍ਹਾਂ ਅਸੀਂ ਪਹੁੰਚਣਾ ਆ, ਸਾਰਾ ਕੁਝ ਅਸੀਂ ਜਾਣਾਂਗੇ ਮੰਦਿਰ ਦੀ ਕਮੇਟੀ ਦੇ ਮੈਂਬਰਾਂ ਕੋਲੋਂ। ਤੇ ਆਓ ਚੱਲਦੇ ਆ, ਕਰਦੇ ਉਹਨਾਂ ਨਾਲ ਮੁਲਾਕਾਤ। ਤੇ ਵੀਡੀਓ ਤੇ ਬਣੇ ਰਹਿਣਾ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਤਾਂ ਜੋ ਇਹ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਅਸੀਂ ਹੁਣ ਪਹੁੰਚ ਚੁੱਕੇ ਆ ਧਰਮਪੁਰ ਮਾਤਾ ਜੀ ਦਾ ਜਿਹੜਾ ਮੰਦਿਰ ਆ, ਉਹਦੇ ਵਿਹੜੇ ਦੇ ਵਿੱਚ ਬੈਠੇ ਹੋਏ ਆ ਤੇ ਇੱਥੋਂ ਜਿਹੜੇ ਮੰਦਿਰ ਦੇ ਪ੍ਰਧਾਨ ਸਾਹਿਬ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਤਾਂ ਉਹਨਾਂ ਕੋਲੋਂ ਅਸੀਂ ਜਿਹੜੀ ਇੱਥੇ ਦੀ ਪੂਰੀ ਜਾਣਕਾਰੀ ਮੰਦਿਰ ਦੀ ਲਵਾਂਗੇ। ਤੋ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ 'ਚ, ਤੇ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ ਕਿ ਇਸ ਮੰਦਿਰ ਦੀ ਜਾਣਕਾਰੀ ਦੀ ਹੋਰ ਵੀ ਜਿੰਨੇ ਵੀ ਭਗਤ ਆ ਉਹਨਾਂ ਤੱਕ ਇਹ ਜਾਣਕਾਰੀ ਪਹੁੰਚੇ। ਤਾਂ ਆਪ ਜੀ ਸਾਰੇ ਭਗਤਾਂ ਨੂੰ ਦੱਸੋ ਕਿ ਇਸ ਮੰਦਿਰ ਦਾ ਇਤਿਹਾਸ ਕੀ ਆ ਤੇ ਕਦੋਂ ਇੱਥੇ ਮੇਲਾ ਲੱਗਦਾ ਆ।
ਇਸ ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਜੀ ਕਿ ਇਸ ਤੋਂ ਪਹਿਲਾਂ ਸਾਰੇ ਭਗਤ ਜਨ ਜੋ ਵੀ ਇੱਥੇ ਆਉਂਦੇ ਆ, ਇਹ ਪਹਿਲਾਂ ਕੋਟ ਕਾਂਗੜਾ ਮਹਾਮਾਈ ਦੇ ਜਾਂਦੇ ਸੀਗੇ, ਯਾਨੀ ਕਿ ਹਿਮਾਚਲ ਪ੍ਰਦੇਸ਼ ਕਾਂਗੜਾ ਹੈ ਜੀ, ਉੱਥੇ ਮਹਾਮਾਈ ਦਾ ਮੰਦਿਰ ਹੈ।
ਹਾਂਜੀ। ਜਿਹੜਾ ਕਾਂਗੜਾ ਜ਼ਿਲ੍ਹਾ ਆ।
ਜੀ ਹਾਂ, ਜ਼ਿਲ੍ਹਾ ਜ਼ਿਲ੍ਹਾ ਕਾਂਗੜੇ ਵਿੱਚ ਹੀ ਉਹ ਮੰਦਿਰ ਹੈ।
ਮੰਦਿਰ ਹੈ ਜਿਹੜਾ।
ਜੀ, ਤੇ ਉਹ ਅਹ, ਇਸ ਤਰ੍ਹਾਂ ਥਾ ਕਿ ਸਾਡੇ ਬਜ਼ੁਰਗ ਅੱਜ ਤੋਂ ਕੋਈ ਢਾਈ ਸੌ ਸਾਲ ਪਹਿਲਾਂ ਲਗਭਗ ਉਹ ਮੱਥਾ ਟੇਕਣ ਵਾਸਤੇ ਗਏ ਸੀਗੇ।
ਹਾਂਜੀ।
ਉਹਨਾਂ ਦਿਨਾਂ ਦੇ ਵਿੱਚ ਡੇਰਾ ਦੇ ਕੋਲ ਡੇਰਾ ਦੇ ਕੋਲ ਬਿਆਸ ਦਰਿਆ ਹੈ, ਉਹ ਉੱਥੇ ਦਰਿਆ ਚੜਿਆ ਹੋਇਆ ਸੀ ਤੇ ਉਹਨੇ ਵਾਰ ਤੋਂ ਹੀ ਨਮਸਕਾਰੀ ਕੀਤੀ ਕਿ ਹੇ ਮਾਤਾ, ਮੇਰਾ ਨਮਸਕਾਰ ਜਿਹੜਾ ਉਹ ਕਬੂਲ ਕਰਿਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਉੱਥੋਂ ਮੁੜਿਆ ਆ। ਆ ਕੇ ਰਾਤ ਨੂੰ ਉਹਨੂੰ ਸੁਪਨੇ ਦੇ ਵਿੱਚ ਮਾਤਾ ਜੀ ਨੇ ਅ, ਦਰਸ਼ਨ ਦਿੱਤੇ ਕਿ ਭਗਤਾ, ਤੈਨੂੰ ਜਾਣ ਦੀ ਲੋੜ ਨਹੀਂ ਹੈ, ਤੁਹਾਡੇ ਇਸ ਜਗ੍ਹਾ ਦੇ ਉੱਪਰ ਪਿੱਪਲ ਔਰ ਬੜ ਦਾ ਬੂਟਾ ਹੈਗਾ ਜਿਹੜਾ ਕਿ ਇਸ ਵੇਲੇ ਸਾਡੇ ਪਿੱਛੇ ਹੈ।
ਹੂੰ। ਹਾਂਜੀ ਹਾਂਜੀ।
ਤੇ ਤੁਸੀਂ ਮੇਰੀਆਂ ਉੱਥੇ ਦੋ ਪਿੰਡੀਆਂ ਆ, ਉਹਨਾਂ ਪਿੰਡੀਆਂ ਨੂੰ ਉੱਥੋਂ ਕੱਢ ਲਓ ਤੇ ਉੱਥੇ ਮੰਦਿਰ ਬਣਾ ਲਓ ਤੇ ਮੇਰਾ ਮੰਦਿਰ ਜਿਹੜਾ ਉਹ ਇੱਥੇ ਸਥਾਪਿਤ ਹੋ ਜਾਏਗਾ।
ਠੀਕ ਹੈ ਜੀ।
ਤੇ ਦੂਸਰੇ ਦਿਨ ਸਵੇਰੇ ਉੱਠ ਕੇ ਸਾਡੇ ਹੀ ਬਜ਼ੁਰਗਾਂ ਨੇ, ਯਾਨੀ ਇਹ ਮੰਦਿਰ ਕਮੇਟੀ ਜਿਹੜੀ ਬਣੀ ਹੈ, ਇਹ ਰਾਜਪੂਤ ਭਰਾਵਾਂ ਦੇ ਪਰਮਾਰ ਪਰਮਾਰ ਖਾਨਦਾਨ ਦੇ ਵਿੱਚੋਂ ਹੈਗੇ ਜੀ।
ਹਾਂਜੀ। ਹਾਂਜੀ। ਪਰਮਾਰ ਖਾਨਦਾਨ, ਠੀਕ ਹੈ ਜੀ।
ਤੇ ਉਹਨਾਂ ਦੇ ਵਿੱਚੋਂ ਕੀ ਹੋਇਆ ਕਿ ਸਾਰਿਆਂ ਨੇ ਰਲ ਮਿਲ ਕੇ ਇੱਥੇ ਦੇਖਿਆ ਤੇ ਦੋ ਪਿੰਡੀਆਂ ਮਿਲੀਆਂ।
ਠੀਕ ਹੈ ਜੀ।
ਇੱਕ ਪਿੰਡੀ ਜਿਹੜੀ ਹੈ ਉਹ ਇੱਥੇ ਹੈ ਜੀ, ਇੱਕ ਪਿੰਡੀ ਜਿਹੜੀ ਹੈ ਪੌੜੀਆਂ ਦੇ ਥੱਲੇ ਹੈ, ਇਹ ਪੌੜੀਆਂ ਦੇ ਸੈਂਟਰ 'ਚ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਸਵਰਨ ਜਾਤੀ ਔਰ ਦੂਜੀਆਂ ਜਾਤੀਆਂ ਦਾ ਅਸਰ ਸੀਗਾ ਆਪਸ ਵਿੱਚ ਹੀ, ਤੇ ਜਿਹੜੀ ਸੀ ਪਰਮਾਰ ਖਾਨਦਾਨ ਦੀ ਉਹ ਇਹ ਹੋ ਗਈ, ਜਿਹੜੀ ਸੀ ਦੂਸਰੇ ਐਸਸੀ ਦੀ ਉਹ ਮੰਦਿਰ ਉੱਥੇ ਬਣ ਗਿਆ।
ਹਾਂਜੀ। ਹੂੰ ਹੂੰ। ਹਾਂਜੀ।
ਹੁਣ ਤੇ ਸਾਰਾ ਇੱਕੋ ਹੀ ਹੈ, ਕਿਉਂਕਿ ਹੁਣ ਭੇਦਭਾਵ ਸਭ ਮਿਟ ਗਏ ਹੈ।
ਠੀਕ ਹੈ ਜੀ। ਇੱਕੋ ਹੀ ਹੈ, ਭੇਦਭਾਵ ਖਤਮ ਹੋ ਗਿਆ।
ਹਾਂਜੀ। ਤੇ ਉਸ ਤੋਂ ਬਾਅਦ ਜਿਹੜੇ ਵੀ ਸ਼ਰਧਾਲੂ ਸੀਗੇ Hoshiarpur, ਕਪੂਰਥਲਾ, ਲੁਧਿਆਣਾ, ਬਲਕਿ ਹੌਲੇ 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 ਜਿੰਨੇ ਵੀ ਉੱਧਰ ਜਾਂਦੇ ਸੀ ਉਹਨਾਂ ਨੂੰ ਦੂਰ ਪੈਂਦਾ ਸੀ।
ਹੂੰ ਹੂੰ। ਹਾਂਜੀ। ਮਤਲਬ ਦੇਸ਼ ਤੋਂ ਵਿਦੇਸ਼ਾਂ 'ਚ ਲੋਕ ਇੱਥੇ ਸੰਗਤ ਆਉਣ ਲੱਗ ਪਈ।
ਯਸ, ਉਹ ਔਰ ਉਸ ਤੋਂ ਬਾਅਦ ਜਿਹੜੇ ਦੇਸ਼ ਉਪਦੇ, ਔਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਭੱਦਣ ਇੱਥੇ ਕਰਾਉਂਦੇ ਆ, ਯਾਨੀ ਮੁੰਡਨ ਸੰਸਕਾਰ ਜਿਹਨਾਂ ਨੂੰ ਕਹਿੰਦੇ ਹਨ।
ਮੁੰਡਨ ਸੰਸਕਾਰ, ਹਾਂਜੀ।
ਮੁੰਡਨ ਸੰਸਕਾਰ ਜਿਹੜੇ ਹੈ ਉਹ ਚਾਹੇ ਵਿਦੇਸ਼ ਵਿੱਚ ਵੀ ਜਾ ਕੇ ਬਸ ਜਾਣ ਤੇ ਉਹ ਜਦ ਨੂੰ ਪਹਿਲੇ ਸਾਲ ਜਾਂ ਤੀਜੇ ਸਾਲ ਦੇ ਵਿੱਚ ਉਹ ਮੁੰਡਨ ਸੰਸਕਾਰ ਜਿਹੜੇ ਇੱਥੇ ਕਰਾਉਂਦੇ ਆ ਆ ਕੇ।
ਹਾਂਜੀ।
ਤੇ ਇਸ ਤਰ੍ਹਾਂ ਇਸ ਵੇਲੇ ਬਹੁਤ ਪ੍ਰਸਿੱਧੀ ਹੋ ਗਈ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਵਰਲਡ ਦੇ ਵਿੱਚ, ਜਿੱਥੇ ਜਿੱਥੇ ਵੀ ਸਾਡੇ ਸ਼ਰਧਾਲੂ ਹੈਗੇ ਉਹ ਆ ਕੇ ਮੱਥਾ ਟੇਕਦੇ ਆ।
ਠੀਕ ਹੈ ਜੀ। ਹਾਂਜੀ।
ਇਸ ਤੋਂ ਇਲਾਵਾ ਇੱਥੇ ਸਾਡੀ ਮੰਦਿਰ ਕਮੇਟੀ ਹੈ ਤੇ ਉਹ ਸਾਰਾ ਪ੍ਰਬੰਧ ਦੇਖ ਰੇਖ ਕਰਦੀ ਹੈ।
ਠੀਕ ਹੈ ਜੀ। ਹਾਂਜੀ।
ਇੱਕ ਪ੍ਰਧਾਨ ਜੀ ਹੁੰਦੇ ਨੇ, ਅੱਜ ਕੱਲ੍ਹ ਮੌਜੂਦਾ ਪ੍ਰਧਾਨ ਇਹ ਨੇ ਤੇ ਮੈਂ ਇਹਨਾਂ ਦਾ ਐਡਵਾਈਜ਼ਰ ਹਾਂ।
ਹਾਂਜੀ। ਹਾਂਜੀ।
ਤੇ ਅਸੀਂ ਰਲ ਮਿਲ ਕੇ ਸਾਰੇ ਜਿਹੜੇ ਹੈ ਉਹ ਵਿਆਖਿਆ ਮੰਦਿਰ ਦਾ ਪ੍ਰਬੰਧ ਵੇਖਦੇ ਹਾਂ।
ਤੇ ਸਰ, ਇਹ ਆਪਣੇ ਮੇਲਾ ਕਦੋਂ ਹੁੰਦਾ ਇੱਥੇ?
ਮੇਲੇ ਦੋ ਹੁੰਦੇ ਆ ਜੀ, ਇੱਕ ਹੁੰਦਾ ਹੈ ਮਾਰਚ ਔਰ ਅਪ੍ਰੈਲ ਦੇ ਐਂਡ ਆਫ the March, ਔਰ ਇੱਕ ਹੁੰਦਾ ਹੈ ਐਂਡ ਆਫ the September ਜਾਂ ਅਕਤੂਬਰ ਦੇ ਸ਼ੁਰੂ ਚ।
ਅੱਛਾ ਜੀ। ਹਾਂਜੀ। ਹਾਂਜੀ।
ਦੇਸੀ ਮਹੀਨਿਆਂ ਵਿੱਚ ਅਸੀਂ ਕਹਿੰਦੇ ਹਾਂ ਇੱਕ ਚੈਤਰ ਵਿੱਚ ਤੇ ਇੱਕ ਹੁੰਦਾ ਜਾ ਕੇ ਅੱਸੂ ਦੇ ਵਿੱਚ।
ਚੈਤਰ ਵਿੱਚ, ਅੱਸੂ ਚ।
ਹਾਂਜੀ
ਤੇ ਇਹ ਕਹਿੰਦੇ ਆ ਕਿ ਇਹ ਜਠੇਰੇ ਆ ਇੱਥੇ ਕਈਆਂ ਨੂੰ, ਕੁੱਲ ਦੇਵੀ ਹੈ ਨਾ?
ਹਾਂ ਹਾਂਜੀ, ਕੁਲ ਦੇਵੀ ਹੈ ਇਹ, ਇਹ ਸਾਡੇ ਸ਼ਰਧਾਲੂਆਂ ਦੀ ਕੁਲ ਦੇਵੀ ਹੈ।
ਹਾਂਜੀ।
ਕਈਆਂ ਨੇ ਆਪਣੇ ਜਠੇਰੇ ਜਿਹੜੇ ਉਹ ਇੱਥੇ ਮੰਨ ਲਏ ਹੈ, ਯਾਨੀ ਕੁਲ ਦੇਵੀ ਔਰ ਜਠੇਰੇ ਦੇ ਵਿੱਚ ਇਹ ਫਰਕ ਹੈ।
ਹਾਂਜੀ।
ਜਠੇਰੇ ਜਿਹੜੇ ਉਹ ਅਲੱਗ-ਅਲੱਗ ਜਾਤੀਆਂ ਦੇ ਹੈਗੇ, ਜਾਤੀ ਮੀਨਸ ਸਰਨੇਮ ਦੇ, ਜਿੱਦਾਂ ਪਰਮਾਰ ਹੈ, ਸ਼ਰਮਾ ਹੈ, ਵਰਮਾ ਹੈ, ਉਹਨਾਂ ਦੇ ਅੱਗੇ ਅੱਗੇ ਜਿਹੜੇ ਵੀ ਬਣ ਗਏ ਨੇ, ਉਹਨਾਂ ਨੇ ਜਠੇਰੇ ਇੱਥੇ ਲਿਆ ਕੇ ਰੱਖ ਲਏ ਵੀ ਦੋਨੇ ਕੰਮ ਹੋ ਜਾਂਦੇ ਆ, ਮਾਤਾ ਦੇ ਵੀ ਕਰ ਲੈਂਦੇ ਆ।
ਸਰਨੇਮ। ਹਾਂਜੀ ਹਾਂਜੀ। ਇਹ ਹਾਂਜੀ, ਇੱਥੇ ਮਤਲਬ ਕੁਛ ਜਿੱਦਾਂ ਮੈਂ ਇੱਥੇ ਟਾਂਡੇ ਲਾਗੇ ਇੱਕ ਸੈਨਪੁਰ ਲਾਲੋਵਾਲ ਪਿੰਡ ਪੈਂਦਾ ਆ ਜੀ, ਉੱਥੋਂ ਵੀ ਕਾਫੀ ਸੰਗਤ ਇੱਥੇ ਆਉਂਦੀ ਆ, ਹੋਰ ਵੀ ਕਾਫੀ ਪਿੰਡਾਂ 'ਚ ਆਉਂਦੇ।
ਹਾਂਜੀ ਜੀ ਜੀ ਹਾਂ, ਹਾਂਜੀ ਹਾਂਜੀ ਬਿਲਕੁਲ। ਟਾਂਡਾ, Hoshiarpur, ਕਪੂਰਥਲਾ ਔਰ ਇੱਕ ਪਿੰਡ ਹੈਗਾ ਇੱਥੇ, ਇਹਦਾ ਕੀ ਨਾਮ ਜੀ, ਜਿਹੜੇ ਕੀਰਤਨ ਕਰਦੇ ਆ, ਇਹ ਜਿਹੜੇ ਪੰਡਤ,
ਹਾਂਜੀ।
ਖਲਵਾਣਾ ਪਿੰਡ,
ਹਾਂ ਖਲਵਾਨਾ ਦੇ, ਖਲਵਾਨਾ ਸਾਰੇ ਦੇ ਸਾਰੇ ਲੋਕ ਇੱਥੇ ਆਉਂਦੇ ਆ ਔਰ ਇੱਥੇ ਨਰਾਤਿਆਂ ਦੇ ਵਿੱਚ ਬੜੀ ਭਾਰੀ ਰੌਣਕ ਹੁੰਦੀ ਹੈ ਤੇ ਸੱਤਵੇਂ ਨਰਾਤੇ ਨੂੰ ਇੱਥੇ ਬਹੁਤ ਵੱਡਾ ਕੀਰਤਨ ਆਯੋਜਿਤ ਕੀਤਾ ਜਾਂਦਾ।
ਖਲਵਾਣਾ। ਹਾਂਜੀ ਹਾਂਜੀ ਹਾਂਜੀ। ਕੀਰਤਨ ਜਾਗਰਣ।
ਆਹ ਜਿਹੜੇ ਸਾਹਮਣੇ ਮੂਰਤੀਆਂ ਲੱਗੀਆਂ, ਇੱਥੇ ਬੈਠਦੇ ਆ ਤੇ ਸਾਰੀ ਸਾਰੀ ਰਾਤ ਮਤਲਬ ਕੀਰਤਨ ਜਿਹੜਾ।
ਹਾਂਜੀ, ਠੀਕ ਹੈ ਜੀ। ਹਾਂਜੀ। ਅੱਛਾ ਸਰ, ਇੱਥੇ ਚਲੋ ਮੰਦਿਰ ਆ, ਕਾਫੀ ਲੋਕ ਆ ਕੇ ਇੱਥੇ ਆਪਣਾ ਮਤਲਬ ਜੋ ਵੀ ਸ਼ਰਧਾ ਭਾਵ ਨਾਲ ਆਉਂਦੇ ਆ, ਪਰ ਮੈਨੂੰ ਜ਼ਿਆਦਾ ਇਹ ਪਤਾ ਲੱਗਾ ਕਿ ਇੱਥੇ ਕੁਝ ਸਮੱਸਿਆ ਵੀ ਆ ਰਹੀਆਂ ਇਲਾਕੇ 'ਚ।
ਜੀ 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 ਜੀ
ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਜਿਹੜੀ ਵੀਡੀਓ ਆ ਕਿਸੇ ਧਾਰਮਿਕ ਸਥਾਨ ਲਈ ਬਣਾਉਣੀ ਆ, ਚਲੋ ਅਸੀਂ ਕਈ ਹੋਰ ਚੀਜ਼ਾਂ ਵੀ ਨਾਲ ਦਿਖਾਉਣੀਆਂ ਹੁੰਦੀਆਂ, ਕਿਉਂਕਿ ਹੁਣ ਹਨੇਰੇ ਸਨੇਰੇ ਸੰਗਤ ਨੇ ਆਉਣਾ ਆ ਤੇ ਸੰਗਤ ਨੂੰ ਕੋਈ ਸਮੱਸਿਆ ਨਾ ਆਵੇ।
ਜੀ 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 ਹਾਂਜੀ ਹਾਂਜੀ।
ਤੇ ਆਪ ਜੀ ਹੁਣ ਜਾਣਕਾਰੀ ਛੋਟੀ ਜਿਹੀ ਇਹ ਦਿਓ ਕਿ ਇਸ ਮੰਦਿਰ ਨੂੰ ਆਉਣ ਵਾਸਤੇ ਸ਼ਰਧਾਲੂਆਂ ਨੂੰ ਥੋੜੀ ਬਹੁਤੀ ਜਿਹੜੀ ਦਿੱਕਤ ਪਰੇਸ਼ਾਨੀ ਆਉਂਦੀ, ਉਹ ਕਿਹੜੀਆਂ-ਕਿਹੜੀਆਂ ਗੱਲਾਂ ਆ, ਉਹ ਸਾਡੇ ਸਰਕਾਰ ਤੱਕ ਵੀ ਇਹ ਗੱਲ ਪਹੁੰਚੇ।
ਹਾਂਜੀ ਜੀ ਹਾਂ, ਹਾਂਜੀ। ਦੇਖੋ ਜੀ, ਮੰਦਿਰ ਦੇ ਵਿੱਚ ਤੇ ਮਤਲਬ ਕੋਈ ਐਸੀ ਜਿਸ ਲਈ ਇੱਥੇ ਪਹੁੰਚ ਜਾਂਦੇ ਫਿਰ ਤਾਂ ਕੋਈ ਵੱਡੀ ਸਮੱਸਿਆ ਨਹੀਂ ਹੈ, ਪਰ ਚੂੰਕਿ ਇਹ ਜਿਹੜੇ ਹੈ ਇੱਕ ਦੌਲਤਪੁਰ ਤਲਵਾੜਾ ਦੌਲਤਪੁਰ ਰੋਡ ਤੋਂ ਸਾਨੂੰ ਲਿੰਕ ਰੋਡ ਹੈ ਜਿਹੜੀ ਛੇ ਕਿਲੋਮੀਟਰ ਦੂਰ ਹੈ ਇੱਥੋਂ।
ਕੋਈ ਸਮੱਸਿਆ ਨਹੀਂ, ਅਸਰਾਂ ਬਣੀ ਹੋਆ। ਹਾਂਜੀ
ਇੱਕ Dasuya ਤੋਂ ਇੱਕ ਸੜਕ ਇੱਧਰੋਂ ਆਈ ਹੈ, ਉਹ ਉਹ ਵੀ ਇੱਥੇ ਮਿਲਦੀ ਹੈ।
ਹਾਂਜੀ
ਇੱਕ Hoshiarpur ਤੋਂ ਵੀ ਇੱਧਰੋਂ ਕਮਾਈ ਦੇਵੀ ਜੀ, ਤੇ ਇੱਕ ਇੱਧਰੋਂ ਆਈ ਹੈ ਆਪਣੇ ਢੋਲਵਾ ਜਨੌੜੀ ਤੋਂ ਬਾਇਆ ਦੇਰੀਆਂ।
ਹਾਂਜੀ। ਕਮਾਈ ਦੇਵੀ ਰੋਡ ਜਿਹੜਾ। ਹਾਂਜੀ ਹਾਂਜੀ ਹਾਂਜੀ
ਤੇ ਇਹ ਜਿਹੜੀਆਂ ਸੜਕਾਂ ਨੇ ਇਹਨਾਂ ਦੀ ਜਿਹੜੀ ਹਾਲਤ ਬਹੁਤ ਖਸਤਾ ਹੈ।
ਹਾਂਜੀ ਹਾਂਜੀ।
ਅਸੀਂ ਪਿੱਛੇ ਆਪਣੇ ਐਮ ਐਲ ਏ ਸਾਹਿਬ ਨੂੰ ਇਹ ਕੀਤਾ ਸੀਗਾ ਕਿ ਇਹ ਸੜਕ ਪਾਓ, ਉਹਨਾਂ ਨੇ ਕਿਹਾ ਵੀ ਅਸੀਂ ਇਹ ਸੜਕ ਜਿਹੜੀ ਹੈ ਅਮਰੋਹ ਤੋਂ ਟੂ ਧਰਮਪੁਰ ਇਹ ਆਲਰੇਡੀ ਪਾਈ ਹੋਈ ਹੈ ਰਿਪੇਅਰ ਤੇ, ਪਰ ਚੂੰਕਿ ਅੱਜ ਕੱਲ੍ਹ ਸਰਕਾਰਾਂ ਜਿਹੜੀਆਂ ਨੇ ਬਹੁਤ ਲੇਟ ਕਰ ਕਰ ਰਹੀਆਂ ਨੇ, ਇਹਦਾ ਸਾਡੇ ਯਾਤਰੀਆਂ ਨੂੰ ਜਿਹੜਾ ਹੈ ਉਹ ਬਹੁਤ ਲਾਸ ਹੋ ਰਿਹਾ।
ਹੂੰ ਹੂੰ। ਹਾਂਜੀ। ਹੂੰ ਹੂੰ। ਲੋਸ ਹੋ ਰਿਹਾ, ਨੁਕਸਾਨ ਹੋ ਰਿਹਾ।
ਹਾਂਜੀ, ਕਿਉਂਕਿ ਉਹ ਆਉਣ ਤੋਂ ਫਿਰ ਕੁੰਤਾਉਂਦੇ ਹੈ, ਤੇ ਜੇ ਸਾਡੀਆਂ ਸੜਕਾਂ ਸਹੀ ਹੋਣਗੀਆਂ ਤੇ ਉਹ ਯਾਤਰੀ ਆ ਸਕਦੇ ਹੈ।
ਹਾਂਜੀ। ਕੰਤਾਂ ਤੇ। ਹੂੰ ਹੂੰ
ਔਰ ਵੱਧ ਤੋਂ ਵੱਧ ਕਿਉਂਕਿ ਅਸੀਂ ਇੱਥੇ ਲੰਗਰ ਵਿਵਸਥਾ ਵੀ ਕੀਤੀ ਹੈ ਕਮੇਟੀ ਵੱਲੋਂ, ਜਿਹੜੀ ਕਿ ਸਾਰਾ ਦਿਨ ਇੱਥੇ ਲੰਗਰ ਚੱਲਦਾ ਹੈ, ਰਾਤ ਦੀ ਰਿਹਾਇਸ਼ ਦਾ ਪ੍ਰੋਗਰਾਮ ਵੀ ਹੈ।
ਹੂੰ। ਹਾਂਜੀ ਹਾਂਜੀ ਹਾਂਜੀ। ਭਾਜੀ ਇੱਕ ਵਾਰੀ ਉਧਰ ਨੂੰ ਕੈਮਰਾ ਕਰਕੇ ਦਿਖਾ ਦਿਓ ਸਰਾਂ।
ਔਰ ਹਾਂਜੀ ਹਾਂਜੀ ਇਹ ਸਾਹਮਣੇ ਜੋ ਹੈ, ਇਹ ਸਾਹਮਣੇ ਜੋ ਹੈ ਉਹ ਲੰਗਰ ਲੰਗਰ ਘਰ ਹੈ, ਨਾਲ ਹੀ ਅਸੀਂ ਬਾਥਰੂਮ ਲੈਟਰਨ ਵਗੈਰਾ ਇੱਥੇ ਬਣਾਈਆਂ ਨੇ।
ਹਾਂਜੀ, ਇੱਦਾਂ ਹੀ। ਹਾਂਜੀ। ਹਾਂਜੀ।
ਤੇ ਉਸ ਦੇ ਨਾਲ ਨਾਲ ਅਸੀਂ ਇਹ ਪਾਣੀ ਦੀਆਂ ਵੀ ਟੈਂਕੀਆਂ ਇੱਥੇ ਬਣਾਈਆਂ ਨੇ।
ਹਾਂਜੀ।
ਤੇ ਉਸ ਤਰ੍ਹਾਂ ਹੀ ਸਾਡਾ ਜਿਹੜਾ ਹੈ ਸਾਰਾ ਸਿਸਟਮ ਮੰਦਿਰ ਵੱਲੋਂ ਸ਼ਰਧਾਲੂਆਂ ਨੂੰ ਕੋਈ ਖਾਸ ਉਹ ਨਹੀਂ ਹੈ, ਕੋਈ ਐਸੀ ਵੈਸੀ ਗੱਲ ਨਹੀਂ।
ਹਾਂਜੀ। ਮਤਲਬ ਸਾਰਾ ਕੁਝ ਸਹੂਲਤਾਂ ਵਗੈਰਾ ਪੂਰੀਆਂ ਆ ਇੱਥੇ।
ਤੇ ਜੇ ਜੇ ਸਭ ਕੁਝ ਸਹੂਲਤ ਪੂਰੀ ਹੈ, ਸਿਰਫ ਕਮੀ ਜਿਹੜੀ ਹੈ ਉਹ ਸਿਰਫ
ਪੂਰੀਆਂ ਸਹੂਲਤਾਂ ਇੱਥੇ ਇੱਥੇ ਆਉਂਦੇ ਤਾਂ ਸਭ
ਸੜਕਾਂ ਦੀ ਆ।
ਸੜਕਾਂ ਦੀ ਹੈ, ਕਿਉਂਕਿ ਸੜਕਾਂ ਦੀ ਜਿਹੜੀ ਹੈ ਉਹ ਰਿਪੇਅਰ ਸਰਕਾਰ ਜਿਹੜੀ ਹੈ ਮੌਕੇ ਤੇ ਨਹੀਂ ਕਰ ਰਹੀ।
ਹਾਂਜੀ। ਸੜਕਾਂ ਨੂੰ ਜਾਣੀ ਕਿ ਪਹਿਲਾਂ ਤਾਂ ਰਿਪੇਅਰ ਕੀਤਾ ਜਾਵੇ ਤਾਂ ਦੂਜਾ ਹੋਰ ਥੋੜਾ ਬਹੁਤਾ ਖੁੱਲਾ ਕੀਤਾ ਜਾਵੇ,
ਹਾਂ, ਇਹਨਾਂ ਨੂੰ ਖੁੱਲਾ ਕੀਤਾ ਜਾਵੇ।
ਦੋਨੋਂ ਚੀਜ਼ਾਂ ਜੀ।
ਕਿਉਂਕਿ ਆ ਪਿੱਛੇ ਤਾਂ ਮੈਂ ਆਇਆ ਸੜਕ ਕਾਫੀ ਖਰਾਬ ਸੀਗੀ।
ਹਾਂ, ਹਾਂਜੀ ਹਾਂਜੀ, ਹਾਂ
ਆਹੀ ਕਰਾਉਂਦੇ ਆ ਨਾ ਰਾਤੇ ਦੇ ਵਿੱਚ।
ਹੂੰ।
ਹੁਣ ਰਾਤੇ ਦੇ ਵਿੱਚ ਇੱਕ ਵਾਰ ਰਿਪੇਅਰ
ਮਤਲਬ ਕਮੇਟੀ ਕਰਦੀ ਕੰਮ ਸੜਕਾਂ ਨੂੰ ਖੁੱਲ੍ਹਾ।
ਹਾਂ
ਕਮੇਟੀ, ਮੰਦਰ ਦੀ ਕਮੇਟੀ ਕਰਾਉਂਦੀ ਨਾ, ਪੰਚਾਇਤ ਕਰਾਉਂਦੀ ਹੈ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਤੁਸੀਂ ਵੀਡੀਓ ਦੇਖਦੇ ਪਏ ਆ, ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਦੇਖੋ ਇਹ ਸਮੱਸਿਆਵਾਂ ਲੋਕਾਂ ਤੱਕ ਪਹੁੰਚਣਗੀਆਂ, ਲੋਕ ਗਾਹਾਂ ਵੀਡੀਓ ਨੂੰ ਸ਼ੇਅਰ ਕਰਨਗੇ ਤਾਂ ਉਹ ਸਰਕਾਰਾਂ ਤੱਕ ਪਹੁੰਚਣਗੀਆਂ।
ਜੀ ਜੀ ਜੀ। ਇਸ ਤੋਂ ਇਲਾਵਾ ਇੱਕ ਹੋਰ ਗੱਲ ਵੀ ਹੈ ਜੀ ਕਿ ਜਿਹੜੀ ਸੜਕ ਹੈ ਉਹ ਇੱਕ ਇੱਕ ਦੋ ਜਗ੍ਹਾ ਤੇ ਡਿਸਪਿਊਟਡ ਵੀ ਹੈ, ਯਾਨੀ ਕਿ ਲਿੰਕ ਰੋਡ ਜਿਹੜੀ ਹੈ ਇਹ ਆਪਣੇ ਆਪ ਜਿਹੜੇ ਨਹੀਂ, ਜਿਹੜੇ ਲਿੰਕ ਰੋਡ ਹੈ ਇਹਨੂੰ ਜਿਹੜੇ ਕਿਸਾਨ ਹੈ ਜਾਂ ਇੱਥੇ ਦੇ ਜ਼ਿਮੀਂਦਾਰ ਹੈ ਉਹ ਆਪਣੇ ਆਪ ਦਿੰਦੇ ਹੈ, ਪਰ ਇੱਕ ਦੋ ਜਗ੍ਹਾ ਦੇ ਵਿੱਚ ਡਿਸਪਿਊਟ ਪੈ ਗਿਆ ਕਿ ਸੜਕ ਨੂੰ ਜਗ੍ਹਾ ਨਹੀਂ ਦੇ ਦੇ ਰਹੇ, ਉਹ ਉੱਥੇ ਮਤਲਬ ਉਹਨੂੰ ਪੱਕੀ ਹੋਣ ਤੋਂ ਨਾ ਕਰਦੇ ਹੈ।
ਹਾਂਜੀ। ਹਾਂਜੀ ਹਾਂਜੀ। ਟੁੱਟ ਗਈ ਹੈ। ਹੂੰ। ਹਾਂਜੀ। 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 ਅੱਛਾ ਜੀ।
ਤੇ ਸਰਕਾਰ ਨੂੰ ਅੱਗੇ ਆ ਕੇ ਇਹਦਾ ਜਿਹੜਾ ਹੈ ਉਹ ਹੱਲ ਕੱਢਣਾ ਚਾਹੀਦਾ ਹੈ, ਕਿਉਂਕਿ ਮੰਦਿਰ ਕਮੇਟੀ ਜਿਹੜੀ ਹੈ
ਉਹ ਕਰਾਉਣੀ ਚਾਹੀਦੀ।
ਹੂੰ ਹੂੰ।
ਉਹ ਕੋਈ ਧਾਰਮ ਧਾਰਮਿਕ ਤਾਂ ਜ਼ਰੂਰ ਹੈ, ਪਰ ਉਹ ਮਤਲਬ ਜੁਡੀਸ਼ੀਅਲ ਵਾਲੇ ਪਾਸੇ ਨਹੀਂ ਨਾ ਸਭ ਕੁਝ ਕਰ ਸਕਦੀ।
ਹਾਂਜੀ। ਕਰ ਸਕਦੇ।
ਉਹ ਸਰਕਾਰ ਦਾ ਫਰਜ਼ ਹੈ ਕਿ ਕਿਸੇ ਤਰ੍ਹਾਂ ਵੀ ਜਾ ਕੇ ਉਹ ਉਹਦਾ ਡਿਸਪਿਊਟ ਕਰੇ, ਡਿਸਪਿਊਟ ਦਾ ਹੱਲ ਕਰੇ ਤਾਂ ਕਿ ਯਾਤਰੀ ਜਿਹੜੇ ਆ ਉਹ ਸੌਖੇ ਆ ਸਕਣ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਆਪ ਜੀ ਨੇ ਸਾਨੂੰ ਜਿਹੜੀ ਇੱਥੇ ਮੰਦਿਰ ਦੀ ਇੱਕ ਜਾਣਕਾਰੀ ਦਿੱਤੀ, ਇਤਿਹਾਸਕ ਤੇ ਕੁਝ ਜਿਹੜੀਆਂ ਇੱਥੇ ਦੀਆਂ ਸਮੱਸਿਆਵਾਂ ਆ ਉਹ ਸਾਨੂੰ ਮਤਲਬ ਦੱਸਿਆ।
ਸੋ ਨਮਸਕਾਰ। ਜੀ
ਤਾਂ ਮੈਂ ਇਹੀ ਤੁਹਾਨੂੰ ਜਿੰਨੇ ਵੀ ਸਾਡੇ ਵੀਵਰਸ ਜਿਹੜੇ ਦੇਖਦੇ ਪਏ ਆ ਸਾਡੀ ਵੀਡੀਓ ਨੂੰ, ਮੈਂ ਇੱਕੋ ਹੀ ਰਿਕੁਐਸਟ ਕਰਨਾ ਚਾਹੁੰਦਾ, ਦੇਖੋ ਮੰਦਿਰ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਆ ਤੇ ਕਿਸੇ ਨਾ ਕਿਸੇ ਪਾਸੇ ਕੁਝ ਸਰਕਾਰ ਵੱਲੋਂ ਜਿਹੜੀਆਂ ਰਸਤੇ ਨਹੀਂ ਬਣਾਏ ਜਾ ਰਹੇ ਉਹਨਾਂ ਵਿੱਚ ਵੀ ਖਾਮੀਆਂ ਆ।
ਜੀ, ਹਾਂਜੀ,
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਰਕਾਰ ਤੱਕ ਇਹ ਗੱਲ ਪਹੁੰਚ ਸਕੇ। ਸੋ ਨਵੀਂ ਵੀਡੀਓ 'ਚ ਦੁਬਾਰਾ ਮਿਲਾਂਗੇ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੜ Hoshiarpur ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਜੈ ਮਾਤਾ।